ਪਹਿਲਾਂ ਤਾਂ ਸਾਰੇ ਪ੍ਰੈਸ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਰੇ ਆਏ ਹੋ। ਸਾਡਾ ਅੱਜ ਦਾ ਮੇਨ ਮੁੱਦਾ ਹੈ ਕਿ ਕਾਂਗਰਸ ਸਰਕਾਰ ਵੇਲੇ, ਪਿਛਲੀ ਸਰਕਾਰ ਵੇਲੇ ਕਾਫੀ ਵੱਡੇ ਬੇਨਿਜ਼ਮੀਆਂ ਹੋਈਆਂ। ਉਹਨਾਂ ਵਿੱਚੋਂ ਇੱਕ ਮੁੱਦਾ ਪਨਿਆੜ ਸ਼ੂਗਰ ਮਿਲ ਦਾ ਨਾਲ ਸੰਬੰਧਿਤ ਹੈ ਕਿ ਪਿਛਲੇ ਦਿਨੀ ਇਹਨਾਂ ਨੇ ਆਪ ਮੁਹਾਂਦਰੇ ਮਲਕੀਤ ਕੌਰ ਦੀ ਜਿਹੜੀ ਚੋਣ ਕੀਤੀ ਗਈ ਕਿ ਚੇਅਰਮੈਨ ਦੀ ਚੋਣ ਅਧਿਕਾਰੀਆਂ ਦੀ ਹਾਜ਼ਰੀ ਤੋਂ ਬਿਨਾਂ। ਸੋ ਮੈਂ ਉਸ ਦੇ ਸੰਬੰਧ ਵਿੱਚ ਜਨਤਾ ਦੇ ਅੱਗੇ ਇਹ ਇੱਕ ਪਰਦਾਫਾਸ਼ ਕਰਨਾ ਹੈ ਕਿ ਜਦੋਂ ਇੱਕ ਡਾਇਰੈਕਟਰ ਦੀ ਚੋਣ ਸ਼ੂਗਰ ਮਿਲ ਪਨਿਆੜ ਦੇ ਜਾਂ ਕਿਸੇ ਵੀ ਡਾਇਰੈਕਟਰ ਦੀ ਚੋਣ ਹੁੰਦੀ ਹੈ, ਉਸ ਡਾਇਰੈਕਟਰ ਨੂੰ ਚੁਣਨ ਵਾਸਤੇ ਜੋ ਬੇਸਿਕ ਕੁਆਲੀਫਿਕੇਸ਼ਨ ਹੈ, ਉਹ ਇਹਨਾਂ ਦੇ ਬਾਈਲਾਜ਼ ਬਣੇ ਨੇ ਕਿਸਾਨ ਗਰੋਵਰਸ ਦੇ। ਕਿਸਾਨ ਗਰੋਵਰਸ ਦੇ ਵਿੱਚੋਂ ਹੀ ਇਹਨਾਂ ਨੇ ਡਾਇਰੈਕਟਰ ਚੁਣਨਾ ਹੁੰਦਾ। ਔਰ ਜਦੋਂ ਡਾਇਰੈਕਟਰ ਚੁਣਨਾ, ਉਹਨਾਂ ਨੇ ਇੱਕ ਕੰਡੀਸ਼ਨ ਹੈ ਇੱਕ ਕਿ ਜਿੰਨਾ ਉਹਨੇ ਬਾਉਂਡ ਕਰਾਇਆ ਕਿਸਾਨ ਨੇ ਗੰਨਾ, ਉਹਦਾ ਬਾਉਂਡ ਕੀਤੇ ਹੋਏ ਗੰਨੇ ਦਾ 85% ਜਿਹੜਾ ਹੈ ਉਹ ਗੰਨਾ ਉਸ ਸਾਲ ਇਹਨੇ ਸੁੱਟਿਆ ਹੋਣਾ ਚਾਹੀਦਾ, ਤਾਂ ਉਹ ਐਲੀਜੀਬਲ ਬਣਦਾ ਕਿ ਉਹ ਡਾਇਰੈਕਟਰ ਦੀ ਚੋਣ ਲੜ ਸਕੇ। ਪਰ ਜਦੋਂ ਅਸੀਂ 2-2.5 ਮਹੀਨੇ ਪਹਿਲਾਂ ਉੱਚ ਅਧਿਕਾਰੀਆਂ ਨੂੰ ਇੱਕ ਕੰਪਲੇਨ ਪਾ ਕੇ ਇੱਕ ਪੜਤਾਲ ਕਰਵਾਈ ਗਈ, ਤਾਂ ਉਸ ਪੜਤਾਲ ਦੇ ਵਿੱਚ ਇਹ ਗੱਲ ਇਹ ਸਾਹਮਣੇ ਆਈ ਕਿ ਜਿਹੜਾ ਇਹ ਡਾਇਰੈਕਟਰ ਇਹਨਾਂ ਨੇ ਚੋਣ ਕੀਤੀ, ਸਭ ਤੋਂ ਪਹਿਲਾਂ ਮਲਕੀਤ ਕੌਰ ਵਾਈਫ ਆਫ ਦਲਵੀਰ ਸਿੰਘ, ਪਿੰਡ ਮੰਗਰਾਲਾ। ਸੋ ਇਸ ਦਾ 2019-20 ਦੇ ਵਿੱਚ ਔਰ 2020-21 ਦੇ ਵਿੱਚ ਨਾ ਕੋਈ ਬਾਉਂਡ ਆਇਆ, ਨਾ ਕੋਈ ਇਸ ਦਾ ਆਪਣੇ ਗੰਨਾ ਇਸ ਨੇ ਮਿਲ ਵਿੱਚ ਸੁੱਟਿਆ। ਸੋ ਇਸ ਦੀ ਜਿਹੜੀ ਕੰਡੀਸ਼ਨ ਹੈ, ਬਿਲਕੁਲ ਸ਼ਰਤਾਂ ਜਿਹੜੀਆਂ ਹੈ ਪੂਰੀਆਂ ਨਹੀਂ ਹੁੰਦੀਆਂ। ਇਹਦਾ ਮਤਲਬ ਇਹ ਕਿ ਇਹਨਾਂ ਨੇ ਕਾਂਗਰਸੀਆਂ ਨੇ ਆਪਣੇ ਚਹੇਤਿਆਂ ਨੂੰ ਓਬਲਾਈਜ਼ ਕਰਨ ਵਾਸਤੇ ਇਹਨਾਂ ਨੂੰ ਨਿਯਮਾਂ ਦੇ ਵਿਰੁੱਧ ਡਾਇਰੈਕਟਰ ਦੀ ਚੋਣ ਕੀਤੀ ਔਰ ਜਿਸ ਨੂੰ ਹੁਣ ਚੇਅਰਮੈਨ ਇਹ ਚਾਹੁੰਦੇ ਨੇ ਕਿ ਇਹਨਾਂ ਨੂੰ ਚੇਅਰਮੈਨ ਬਣਾਇਆ ਜਾਵੇ। ਮੈਂ ਇਸ ਤੋਂ ਇਲਾਵਾ 1 ਨੰਬਰ ਦੇ ਉੱਤੇ ਕਸ਼ਮੀਰ ਸਿੰਘ ਹੈ, ਇਸ ਨੇ 2020-21 ਦੇ ਵਿੱਚ 840 ਕੁਇੰਟਲ ਦਾ ਬਾਉਂਡ ਭਰਿਆ, 840 ਕੁਇੰਟਲ ਦਾ ਬਾਉਂਡ ਭਰਿਆ ਔਰ ਗੰਨਾ ਜਿਹੜਾ ਬਿਲਕੁਲ ਨਿਲ, ਇਸ ਦਾ ਗੰਨਾ ਜਿਹੜਾ ਬਿਲਕੁਲ ਨਿਲ ਹੈ। ਇਸੇ ਤਰ੍ਹਾਂ ਲੜੀ ਨੰਬਰ 3 ਤੇ ਪਰਮਜੀਤ ਸਿੰਘ ਸਨ ਆਫ ਦਿਰਥਾ ਸਿੰਘ, ਮਹਾਦੇਵ ਕਲਾਂ ਤੋਂ, 2019-20 ਦੇ ਵਿੱਚ ਨਾ ਕੋਈ ਇਹਦਾ ਬੌਂਡ ਹੈ, ਨਾ ਇਹਦਾ ਕੋਈ ਗੰਨੇ ਦੀ ਸਪਲਾਈ ਹੈ। ਸੋ ਇਸੇ ਤਰ੍ਹਾਂ 3 ਨੰਬਰ ਤੇ 8 ਨੰਬਰ ਤੇ ਤੁਸੀਂ ਦੇਖਦੇ ਹੋ ਕਿ 8 ਨੰਬਰ ਦੇ ਉੱਤੇ ਜਿਹੜਾ ਕਾਲਮ ਦਰਸਾਇਆ ਗਿਆ, ਉਹਦੇ ਵਿੱਚ ਬਿਲਕੁਲ ਨਿਲ ਹੈ। ਇਸ ਦਾ ਨਾ ਕੋਈ ਬੌਂਡ ਹੈ ਮਲਕੀਤ ਕੌਰ ਦਾ ਔਰ ਨਾ ਹੀ ਕੋਈ ਇਸ ਦਾ ਗੰਨਾ ਇਸ ਨੇ ਸੁੱਟਿਆ ਹੈ। ਸੋ ਇਸ ਕਰਕੇ ਇਹਨਾਂ ਦੀ ਐਲੀਜੀਬਿਲਟੀ ਜਿਹੜੀ ਆ, ਉਹ ਬਿਲਕੁਲ ਨਹੀਂ ਬਣਦੀ, ਨਿਯਮਾਂ ਤੋਂ ਬਿਲਕੁਲ ਵਿਰੁੱਧ ਹੈ। ਜਿਹੜੇ ਆਖਰ ਵਾਲੇ 9 ਤੇ 10 ਨੰਬਰ ਦੇ ਉੱਤੇ ਜਿਹੜੇ ਦੋ ਡਾਇਰੈਕਟਰ ਨੇ, ਉਹ ਮੈਨੂੰ ਜੋ ਪਤਾ ਲੱਗਾ ਕਿ ਇਹ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚੋਂ ਇਹ ਇਹਨਾਂ ਨੇ ਨੋਮੀਨੇਟ ਕੀਤੇ ਨੇ। ਮੈਨੂੰ ਲੱਗਦਾ ਕਿ ਇਹ ਵੀ ਗਲਤ ਚੋਣ ਕੀਤੀ ਗਈ ਹੈ, ਕਿਉਂਕਿ ਜੇ ਪਹਿਲੇ ਬੰਦੇ ਚੋਣ ਗਲਤ ਕੀਤੇ ਆ ਤਾਂ ਇਹ ਵੀ ਚੋਣ ਜਿਹੜੀ ਹੈ ਗਲਤ ਹੈ। ਮੈਂ ਸਰਕਾਰ ਅੱਗੇ ਇਹ ਅਪੀਲ ਕਰਦਾ ਕਿ ਇਹਨਾਂ ਦੀ ਜਲਦੀ ਤੋਂ ਜਲਦੀ ਇਨਕੁਆਇਰੀ ਕਰਕੇ ਇਹਨਾਂ ਨੂੰ, ਜਿਹੜੀ ਇਹਨਾਂ ਦੀ ਡਾਇਰੈਕਟਰ ਦੀ ਮੈਂਬਰਸ਼ਿਪ ਹੈ, ਇਹਨਾਂ ਨੂੰ ਖਾਰਜ ਕਰਨਾ ਚਾਹੀਦਾ ਔਰ ਨਵੇਂ ਸਿਰ ਤੋਂ ਜਿਹੜੇ ਯੋਗ ਕਿਸਾਨ ਨੇ, ਜਿਹੜੇ ਗੰਨਾ ਬੀਜਦੇ ਨੇ, ਜਿਨ੍ਹਾਂ ਦਾ ਹੱਕ ਬਣਦਾ, ਉਹਨਾਂ ਵਿੱਚੋਂ ਕਿਸਾਨਾਂ ਨੂੰ ਡਾਇਰੈਕਟਰ ਬਣਾਉਣਾ ਚਾਹੀਦਾ ਔਰ ਤਾਂ ਹੀ ਜਿਹੜੀ ਇਸ ਦੀ ਬੋਰਡ ਦੀ ਜਿਹੜੀ ਹੈ ਚੇਅਰਮੈਨ ਹੈ ਜਾਂ ਉਹਦੀ ਵਾਈਸ ਚੇਅਰਮੈਨ ਦੀ ਚੋਣ ਹੈ, ਇਸ ਦੇ ਉਪਰੰਤ ਕਰਵਾਉਣੀ ਚਾਹੀਦੀ ਹੈ। ਸੋ ਮੈਂ ਇਸ ਤੋਂ ਇਲਾਵਾ ਮੈਂ ਹੋਰ ਵੀ ਜਿਹੜੇ ਘਪਲੇ ਪਿਛਲੇ ਕੇਂਦਰ ਸਰਕਾਰ ਨੇ, ਕਾਂਗਰਸ ਸਰਕਾਰ ਨੇ ਪਿਛਲੇ ਸਾਲਾਂ ਦੇ ਵਿੱਚ ਦੀਨਾਨਗਰ ਦੇ ਵਿੱਚ ਜਿਵੇਂ ਮਿਊਨਿਸਪਲ ਕਮੇਟੀ ਦੇ ਵਿੱਚ ਰਜਿਸਟਰੀਆਂ ਦਾ ਬਹੁਤ ਵੱਡਾ ਘਪਲਾ ਹੋਇਆ, ਜਿਨ੍ਹਾਂ ਦੇ ਬੇਨਿਯਮੀਆਂ ਹੋਈਆਂ ਨੇ, ਜਿਹੜੀਆਂ ਸਰਕਾਰ ਦੇ ਨਿਯਮਾਂ ਤੋਂ ਵਿਰੁੱਧ, ਔਰ ਜਿਹੜੀ ਮੌਕੇ ਦੀ ਐਮਐਲਏ ਸਾਡੀ, ਇਹ ਉਸ ਵੇਲੇ ਮਿਨਿਸਟਰ ਸੀ, ਇਹਦੀ ਹਾਜ਼ਰੀ ਦੇ ਵਿੱਚ, ਇਹਦੇ ਸਮੇਂ ਦੇ ਵਿੱਚ ਹੋਈਆਂ, ਉਹ ਵੀ ਇੱਕ ਬਹੁਤ ਸੰਵੇਦਨਸ਼ੀਲ ਮੁੱਦਾ, ਉਹ ਵੀ ਸਰਕਾਰ ਦੇ ਨਾਲ ਕਾਫੀ ਵੱਡਾ ਧੋਖਾ ਆ। ਇਸ ਤੋਂ ਇਲਾਵਾ ਨਗਰ ਕੌਂਸਲ ਦੇ ਵਿੱਚ 54 ਜੋ ਇਹਨਾਂ ਨੇ ਸਫਾਈ ਸੇਵਕ ਭਰਤੀ ਕੀਤੇ, ਉਹ ਬੰਦੇ ਇੱਥੋਂ ਦੇ ਹੈ ਹੀ ਨਹੀਂ, ਕੰਮ ਹੀ ਨਹੀਂ ਕਰ ਰਹੇ, ਕੰਮ ਕਿਤੇ ਪੰਚਕੂਲੇ ਕਰ ਰਹੇ ਨੇ। ਸੋ ਉਹਨਾਂ ਦੀ ਭਰਤੀ ਵੀ ਇਹਨਾਂ ਨੇ ਇਹ ਕੀਤੀ, ਜਿਹੜੀ ਕਿ ਨਿਯਮਾਂ ਦੇ ਬਿਲਕੁਲ ਉਲਟ ਹੈ। ਇਸੇ ਤਰ੍ਹਾਂ ਇਹਨਾਂ ਨੇ ਪਿਛਲੇ ਵਿਕਾਸ ਦੇ ਕੰਮਾਂ ਦੇ ਵਿੱਚ ਵੀ ਆ ਜਿਮ ਸੋਲਰ ਲਾਈਟਾਂ ਲਾਈਆਂ, ਉਹ ਉਹਨਾਂ ਦੇ ਕਾਗਜ਼ ਨਹੀਂ, ਨਾ ਕਿਤੇ ਲਾਈਟਾਂ ਲੱਭ ਰਹੀਆਂ, ਨਾ ਕਿਤੇ ਉਹਨਾਂ ਦੇ ਕਾਗਜ਼ ਲੱਭ ਰਹੇ ਨੇ। ਸੋ ਮੈਂ ਸਾਰੀਆਂ ਗੱਲਾਂ ਦਾ, ਜਿਹੜਾ ਇਹ ਆਪਣੇ ਆਪ ਨੂੰ ਬਹੁਤ ਇਮਾਨਦਾਰ ਸਮਝਦੇ ਨੇ, ਇਹਨਾਂ ਸਾਰੀਆਂ ਗੱਲਾਂ ਦਾ ਜਨਤਾ ਦੇ ਸਾਹਮਣੇ ਕੱਢ ਕੇ ਰੱਖਾਂਗਾ ਕਿ ਇਹਨਾਂ ਦੀ ਇਮਾਨਦਾਰੀ ਨੂੰ ਜਨਤਾ ਦਵੇ, ਸਰਟੀਫਿਕੇਟ ਦੇਵੇ ਕਿ ਕਿੰਨੇ ਕੁ ਇਮਾਨਦਾਰ ਨੇ। ਸੋ ਮੈਂ ਅੱਜ ਦੇ, ਕਿਉਂਕਿ ਬੜੀ ਦੇਰ ਸਾਨੂੰ ਲੱਗ ਗਈ ਹੈ ਰਿਕਾਰਡ, ਸਰਕਾਰ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਨੇ ਕਰਵਾਇਆ ਔਰ ਜਿਨ੍ਹਾਂ ਨੇ ਕੀਤਾ, ਉਹਨਾਂ ਦੇ ਵਿਰੁੱਧ ਸਖਤ ਕਾਰਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਧੰਨਵਾਦ ਜੀ।